ਕਿਉਂਕਿ ਜਦੋਂ ਪਹਿਲੇ ਤੋਂ ਹੀ ਧੀਆਂ ਨੂੰ ਕੁੱਖ ਵਿੱਚ ਮਾਰਿਆ ਜਾਂਦਾ ਸੀ ਤੇ ਇਹ ਸਾਰਾ ਮਾਲਵਾ ਸੱਭਿਆਚਾਰਕ ਦੀ ਸਾਰੀ ਟੀਮ ਨੇ ਇੱਕ ਉਪਰਾਲਾ ਕੀਤਾ ਕਿ ਧੀਆਂ ਦੀ ਲੋਹੜੀ ਮਨਾਈ ਜਾਏ ਤਾਂ ਕਿ ਸਾਰਿਆਂ ਨੂੰ ਇੱਕ ਮੈਸੇਜ ਜਾਵੇ। ਮੇਰੇ ਖਿਆਲ 2 ਕੁ ਮਹੀਨੇ ਹੋ ਗਏ ਤਿਆਰੀਆਂ ਹੋ ਰਹੀਆਂ ਮੇਲੇ, ਔਰ ਸਾਰਿਆਂ ਨੂੰ ਸ਼ੌਂਕ ਹੈ, ਚਾਅ ਹੈ, ਸਾਰੀਆਂ ਲੇਡੀਜ਼ ਨੂੰ, ਜੈਂਟਸ ਨੂੰ। ਤੇ ਬਾਬਾ ਜੀ ਨੇ ਤਾਂ ਬਹੁਤ ਜਿੰਨੇ ਵੀ ਗੁੜ ਕਿੱਥੋਂ ਆਇਆ, ਰੇਵੜੀਆਂ ਕਿੱਥੋਂ ਆਈਆਂ, ਸਾਰੀਆਂ ਗਾਗਰਾਂ ਭਰ ਭਰ ਕੇ ਵੰਡੀਆਂ, ਸਨੈਪਸ ਲੱਗੀਆਂ ਵਿੱਚ ਸਾਰੇ ਪਹੁੰਚ ਰਹੇ ਨੇ, ਵੱਧ ਤੋਂ ਵੱਧ ਚੜ੍ਹ ਕੇ ਆ ਰਹੇ ਨੇ ਸਾਰੇ, ਆਪਣੇ ਆਪ ਹੀ ਆ ਰਹੇ। ਮੈਂ ਤਾਂ ਇਹ ਵੀ ਕਹਿ ਰਹੀ ਹਾਂ ਕਿ ਫੋਨ ਵੀ ਆ ਰਹੇ ਨੇ ਤੇ ਆਪਣੇ ਆਪ ਹੀ ਸਾਰੇ ਆ ਰਹੇ ਨੇ।
ਲੋਹੜੀ ਦੇ ਮੇਲੇ ਨੂੰ ਤਿਆਰੀਆਂ ਨੇ ਚੱਲ ਰਹੀਆਂ ਨੇ। ਇਹ ਮੇਲਾ ਜੋ ਕਿ ਧੀਆਂ ਨੂੰ ਸਮਰਪਿਤ ਕਰਕੇ ਮਨਾਇਆ ਜਾਂਦਾ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਮੇਲੇ ਦੇ ਪ੍ਰਧਾਨ ਮੌਜੂਦ ਨੇ। ਮੈਂ ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ।
ਮੈਂ ਇੰਦਰਜੀਤ ਕੌਰ, ਪ੍ਰਧਾਨ ਮਹਿਲਾ ਵਿੰਗ ਮਾਲਵਾ ਸੱਭਿਆਚਾਰਕ ਮੰਚ।
ਜੀ, ਜੀ, ਮਾਲਵਾ ਸੱਭਿਆਚਾਰਕ ਮੰਚ ਦੇ ਵੱਲੋਂ ਜੋ ਇਹ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ, ਵਿਸ਼ੇਸ਼ ਤੌਰ ਤੇ ਟਾਈਟਲ ਬੜਾ ਵਧੀਆ ਹੈ, ਧੀਆਂ ਦੀ ਲੋਹੜੀ, ਜੋ ਆਪਣੇ ਆਪ ਦੇ ਵਿੱਚ ਵਿਲੱਖਣ ਜੋ ਪੇਸ਼ ਹੁੰਦਾ ਵਾ। ਹਰ ਇੱਕ ਵਿਅਕਤੀ ਜਦ ਪੜ੍ਹਦਾ ਹੈ ਤਾਂ ਇੱਕ ਵਾਰ ਸੋਚਦਾ ਹੈ ਕਿ ਲੋਕ ਰਵਾਇਤੀ ਤੌਰ ਤੇ ਤਾਂ ਕਹਿੰਦੇ ਨੇ ਕਿ ਮੁੰਡਾ ਹੋਇਆ ਲੋਹੜੀ ਮਨਾਵਾਂਗੇ, ਪਰ ਧੀਆਂ ਦੀ ਲੋਹੜੀ ਵਿਸ਼ੇਸ਼ ਟਾਈਟਲ ਹੀ ਕਿਉਂ ਦਿੱਤਾ ਗਿਆ?
ਕਿਉਂਕਿ ਜਦੋਂ ਪਹਿਲੇ ਤੋਂ ਹੀ ਧੀਆਂ ਨੂੰ ਕੁੱਖ ਵਿੱਚ ਮਾਰਿਆ ਜਾਂਦਾ ਸੀ ਤੇ ਇਹ ਸਾਰਾ ਮਾਲਵਾ ਸੱਭਿਆਚਾਰਕ ਦੀ ਸਾਰੀ ਟੀਮ ਨੇ ਇੱਕ ਉਪਰਾਲਾ ਕੀਤਾ ਕਿ ਧੀਆਂ ਦੀ ਲੋਹੜੀ ਮਨਾਈ ਜਾਏ ਤਾਂ ਕਿ ਸਾਰਿਆਂ ਨੂੰ ਇੱਕ ਮੈਸੇਜ ਜਾਵੇ ਕਿ ਹੁਣ ਤਾਂ ਇੱਕ ਮੈਸੇਜ ਮਾਲਵਾ ਸੱਭਿਆਚਾਰਕ ਮੰਚ ਨੇ ਇੱਕ ਹੋਰ ਅਨਾਉਂਸ ਕਰਤਾ ਕਿ ਪੁੱਤਰ ਮਿੱਠੜੇ ਮੇਵੇ ਨਾ ਕਹੋ, ਬੱਚੇ ਮਿੱਠੜੇ ਮੇਵੇ। ਮਾਲਵਾ ਸੱਭਿਆਚਾਰਕ ਮੰਚ ਨੇ ਅਨਾਉਂਸ ਕੀਤਾ ਕਿ ਬੱਚੇ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਇਹ ਮਾਲਵਾ ਸੱਭਿਆਚਾਰਕ ਮੰਚ ਦਾ ਵੀ ਧੀਆਂ ਦੀ ਲੋਹੜੀ ਮਨਾਇਆ ਕਰੋ, ਜ਼ਰੂਰੀ ਨਹੀਂ ਵੀ ਲੜਕਿਆਂ ਦੀ ਮਨਾਈ ਜਾਵੇ। ਅੱਜ ਕੱਲ੍ਹ ਦੇ ਸਮਾਜ ਵਿੱਚ ਕੁੜੀਆਂ ਉਹ ਨਹੀਂ ਰਹੀਆਂ ਕਿ ਰਸੋਈ ਤੱਕ ਹੀ ਸੀਮਤ ਹੈ, ਅੱਜ ਕੱਲ੍ਹ ਤਾਂ ਪਾਇਲਟ ਵੀ ਬਣ ਗਈਆਂ ਕੁੜੀਆਂ। ਇਸ ਲਈ ਧੀਆਂ ਨੂੰ ਕੁੱਖ ਵਿੱਚ ਨਾ ਮਾਰਿਆ ਜਾਵੇ ਤੇ ਇਹਨਾਂ ਦੀਆਂ ਲੋਹੜੀਆਂ ਮਨਾਈਆਂ ਜਾਣ, ਸ਼ਗਨ ਮਨਾਏ ਜਾਣ। ਔਰ ਹੋ ਵੀ ਰਿਹਾ ਸਮਾਜ ਵਿੱਚ ਅੱਜ ਕੱਲ੍ਹ, ਜੇ ਜਿਹਦੀਆਂ ਦੋ ਕੁੜੀਆਂ, ਉਹ ਨਹੀਂ ਕਹਿੰਦਾ ਕਿ ਮੁੰਡਾ ਹੋਵੇ, ਦੋ ਕੁੜੀਆਂ ਨਾਲ ਬਹੁਤ ਫੈਮਲੀਜ਼ ਹੈ ਜਿਹੜੀਆਂ ਕਹਿੰਦੇ ਸੈਟਿਸਫਾਈਡ ਆ ਜੀ ਕਿ ਦੋ ਕੁੜੀਆਂ।
ਸੋ ਥੋੜ੍ਹਾ ਦੱਸੋ ਕਿ ਕਿਸ ਤਰ੍ਹਾਂ ਦਾ ਰਹਿਣ ਵਾਲਾ ਵਾ ਇਹ ਪੂਰਾ ਮੇਲਾ, ਮੇਲੇ ਦੀਆਂ ਤਿਆਰੀਆਂ ਕਿਸ ਤਰ੍ਹਾਂ ਚੱਲਦੀਆਂ ਨੇ ਵਿਸ਼ੇਸ਼ ਤੌਰ ਤੇ?
ਬਹੁਤ ਅਸੀਂ ਮੇਰੇ ਖਿਆਲ 2 ਕੁ ਮਹੀਨੇ ਹੋ ਗਏ ਤਿਆਰੀਆਂ ਹੋ ਰਹੀਆਂ ਮੇਲੇ, ਔਰ ਸਾਰਿਆਂ ਨੂੰ ਸ਼ੌਂਕ ਹੈ, ਚਾਅ ਹੈ, ਸਾਰੀਆਂ ਲੇਡੀਜ਼ ਨੂੰ, ਜੈਂਟਸ ਨੂੰ। ਤੇ ਬਾਬਾ ਜੀ ਨੇ ਤਾਂ ਬਹੁਤ ਜਿੰਨੇ ਵੀ ਗੁੜ ਕਿੱਥੋਂ ਆਇਆ, ਰੇਵੜੀਆਂ ਕਿੱਥੋਂ ਆਈਆਂ, ਸਾਰੀਆਂ ਗਾਗਰਾਂ ਭਰ ਭਰ ਕੇ ਵੰਡੀਆਂ, ਸੂਟਾਂ ਦੀ ਪੈਕਿੰਗ ਹੋ ਰਹੀ ਹੈ, ਸ਼ਾਲਾਂ ਦੀ ਪੈਕਿੰਗ ਹੋ ਗਈ ਹੈ, ਖਿਡੌਣਿਆਂ ਦੀ ਵੰਡੇ ਜਾਣੇ ਜਿਹੜੇ 125 ਬੱਚਿਆਂ ਨੂੰ ਅਸੀਂ ਲੋਹੜੀ ਦਿੰਦੇ ਹਾਂ ਧੀਆਂ ਨੂੰ, ਉਹ ਵੰਡੀ ਜਾਣੀ ਹੈ, ਸਾਰਿਆਂ ਦੀ ਪੈਕਿੰਗ ਹੋ ਰਹੀ ਹੈ ਬਹੁਤ ਸ਼ੌਂਕ ਨਾਲ। ਔਰ ਮੈਂ ਮੈਸੇਜ ਵੀ ਦਿੰਦੀ ਹਾਂ ਤੁਹਾਡੇ ਚੈਨਲ ਦੇ ਥਰੂ, ਸਾਰੇ 10 ਜਨਵਰੀ ਨੂੰ 10 ਵਜੇ ਗੁਰੂ ਨਾਨਕ ਭਵਨ ਸਭ ਲੇਡੀਜ਼ ਸੱਜ ਧੱਜ ਕੇ ਇੱਥੇ ਆਓ ਤਾਂ ਕਿ ਰਲ ਮਿਲ ਕੇ ਅਸੀਂ ਲੋਹੜੀ ਮਨਾਈਏ।
ਜੀ, ਸੋ ਕੋਈ ਮੈਸੇਜ ਹੈ, ਕਿਉਂਕਿ ਸਮਾਜਿਕ ਕੁਰੀਤੀਆਂ ਦੇ ਖਿਲਾਫ ਇੱਕ ਮੇਲਾ ਬਣ ਜਾਂਦਾ ਵਾ, ਜੋ ਕਿ ਆਪਣੇ ਆਪ ਦੇ ਵਿੱਚ ਵਿਲੱਖਣ ਉਦੋਂ ਹੁੰਦਾ ਵਾ ਕਿ ਅਕਸਰ ਮੇਲੇ ਹੁੰਦੇ ਹੈ ਜੋ ਖੁਸ਼ੀ ਮਨਾਈ ਜਾਂਦੀ ਹੈ, ਪਰ ਇਸ ਦੇ ਨਾਲ ਨਾਲ ਜਸ਼ਨ ਦੇ ਨਾਲ ਨਾਲ ਜਦ ਇੱਕ ਸੰਦੇਸ਼ ਵੀ ਜਾਂਦਾ ਹੈ ਤਾਂ ਜ਼ਿਆਦਾ ਚੰਗਾ ਲੱਗਦਾ ਵਾ। ਕੋਈ ਸੰਦੇਸ਼ ਜ਼ਰੂਰ ਦਿਓ।
ਸੰਦੇਸ਼ ਹੈ ਇਹ, ਕੁੜੀਆਂ ਨੂੰ ਅਸੀਂ ਪਹਿਲਾਂ ਜਿਵੇਂ ਕੁੱਖ ਵਿੱਚ ਮਾਰ ਦਿੰਦੇ ਸੀ, ਹੁਣ ਪੜ੍ਹਾਓ ਲਿਖਾਓ। ਔਰ ਮੈਂ ਚੈਨਲ ਦੇ ਥਰੂ ਕਹਿੰਦੀ ਵੀ ਹਾਂ, ਅਗਰ ਜੇ ਕਿਸੇ ਨੇ ਪੜ੍ਹਨਾ, 10th ਔਰ ਪਲੱਸ 2 ਅਸੀਂ ਫ੍ਰੀ ਕਰਾਉਂਦੇ ਹਾਂ। ਭਾਵੇਂ ਮਾਲਵਾ ਸੱਭਿਆਚਾਰਕ ਮੰਚ ਕਹਿ ਲਓ ਜਾਂ ਸਾਡੀ NGO ਕਹਿ ਲਓ, ਕੁੜੀਆਂ ਨੂੰ ਪੜ੍ਹਾਉਣਾ ਚਾਹੀਦਾ। ਪੜ੍ਹਾ ਲਿਖਾ ਕੇ ਆਪਣੇ ਪੈਰਾਂ 'ਤੇ ਸਟੈਂਡ ਹੋਣੀਆਂ ਚਾਹੀਦੀਆਂ ਕੁੜੀਆਂ। ਅੱਜ ਕੱਲ੍ਹ ਦਾ ਜੋ ਮਾਹੌਲ ਹੈ, ਜਦ ਬੱਚੇ ਆਪਣੇ ਸਿਰ 'ਤੇ ਸਟੈਂਡ ਹੋਣਗੇ ਤਾਂ ਕਿਸੇ ਚੀਜ਼ ਦੀ ਫਿਰ ਲੋੜ ਨਹੀਂ ਰਹਿੰਦੀ, ਇਸ ਲਈ।
ਜੀ, ਸੋ ਮੇਲੇ ਦੇ ਵਿੱਚ ਕੋਈ ਕੁਝ ਖਾਸ ਹੋਣ ਵਾਲਾ ਵਾ, ਥੋੜਾ ਇਹ ਵੀ ਜ਼ਰੂਰ ਦੱਸ ਦਿਓ ਕਿ ਕਿਹੜੀ ਕਿਹੜੀ ਸ਼ਖਸੀਅਤਾਂ ਜੋ ਕਿ ਪਹੁੰਚ ਰਹੀਆਂ ਨੇ?
ਸਾਰੇ Punjabi ਕਲਾਕਾਰ ਬਹੁਤ ਆ ਰਹੇ ਨੇ, ਹੁਣ ਕਿਹਦਾ ਕਿਹਦਾ ਮੈਂ ਨਾਮ ਲਵਾਂਗੀ?
ਜੀ ਜੀ
ਤੇ ਸਾਰੇ ਪਹੁੰਚ ਰਹੇ, ਜਿੰਨੇ ਵੀ ਮੇਲੇ ਵਿੱਚ ਸਨੈਪਸ ਲੱਗੀਆਂ ਵਿੱਚ ਸਾਰੇ ਪਹੁੰਚ ਰਹੇ ਨੇ, ਵੱਧ ਤੋਂ ਵੱਧ ਚੜ੍ਹ ਕੇ ਆ ਰਹੇ ਨੇ ਸਾਰੇ, ਆਪਣੇ ਆਪ ਹੀ ਆ ਰਹੇ। ਮੈਂ ਤਾਂ ਇਹ ਵੀ ਕਹਿ ਰਹੀ ਹਾਂ ਕਿ ਫੋਨ ਵੀ ਆ ਰਹੇ ਨੇ ਤੇ ਆਪਣੇ ਆਪ ਹੀ ਸਾਰੇ ਆ ਰਹੇ ਨੇ।
ਜੀ, ਸੋ ਬਿਲਕੁਲ ਇਹ ਜੋ ਤਿਆਰੀਆਂ ਬਹੁਤ ਚੰਗੇ ਪੱਧਰ ਦੇ ਉੱਤੇ ਇਸ ਵਕਤ ਚੱਲ ਰਹੀਆਂ ਨੇ ਔਰ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਮਾਲਵਾ ਸੱਭਿਆਚਾਰਕ ਮੰਚ ਦੀ ਪੂਰੀ ਟੀਮ ਅੱਜ ਗੁਰੂ ਨਾਨਕ ਭਵਨ ਵਿਖੇ ਪਹੁੰਚੀ ਹੈ ਔਰ ਟੀਮ ਦੇ ਨਾਲ ਗੱਲਬਾਤ ਜੋ ਤੁਸੀਂ ਦੇਖੀ ਹੈ ਔਰ ਦੱਸ ਦਈਏ ਕਿ ਇਹ ਮੇਲਾ ਜੋ ਕਿ 10 ਤਰੀਕ ਨੂੰ ਲੱਗਣ ਜਾ ਰਿਹਾ ਹੈ, ਤੁਸੀਂ ਵੀ ਇਸ ਮੇਲੇ ਦਾ ਹਿੱਸਾ ਜ਼ਰੂਰ ਬਣਿਓ।